ਬਟਾਲਾ ਪੁਲਿਸ ਦੇ ਵੱਲੋਂ ਇੱਕ ਵੱਡੀ ਸਫਲਤਾ ਪ੍ਰਾਪਤ ਕੀਤੀ ਗਈ ਹੈ। ਜਾਣਕਾਰੀ ਮਿਲੀ ਹੈ ਕਿ ਸੁਹੇਲ ਕਾਸਮ ਮੀਰ ਐਸਐਸਪੀ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਐਸਪੀ ਡਿਟੈਕਟਿਵ ਸ਼੍ਰੀ ਗੁਰਪ੍ਰਤਾਪ ਸਿੰਘ ਸਹੋਤਾ, ਸ਼੍ਰੀ ਵਿਪਨ ਕੁਮਾਰ ਡੀਐਸਪੀ ਫਤਿਹਗੜ੍ਹ ਚੂੜੀਆਂ, ਸ਼੍ਰੀ ਰੂਪਾਪਨ ਸਿੰਘ ਡੀਐਸਪੀ ਡੀ ਡੀਐਸਪੀ ਸਿਟੀ ਬਟਾਲਾ ਅਤੇ ਸਿਵਲ ਲਾਈਨ ਫਤਿਹਗੜ੍ਹ ਚੂੜੀਆਂ ਅਤੇ ਸੀਆਈਏ ਸਟਾਫ ਦਾ ਸਾਂਝਾ ਆਪਰੇਸ਼ਨ ਅਤੇ ਇਸ ਆਪਰੇਸ਼ਨ ਦੇ ਤਹਿਤ ਲੁੱਟਾਂ ਖੋਹਾਂ ਕਰਨ ਵਾਲੇ ਦੋ ਗਰੋਹਾਂ ਦੇ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਕੋਲੋਂ ਹਥਿਆਰ, ਗੋਲੀ, ਸਿੱਕਾ, ਸੋਨਾ, ਕਾਰਾਂ ਇਹ ਬਰਾਮਦ ਕਰਨ ਵਿੱਚ ਸਫਲਤਾ ਮਿਲੀ ਹੈ। ਐਸਐਸਪੀ ਬਟਾਲਾ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਦੱਸਿਆ ਕਿ ਬਾਰਾਂ ਜਨਵਰੀ ਵੀਹ ਸੌ ਪੱਚੀ ਦੀ ਦਰਮਿਆਨੀ ਰਾਤ ਨੂੰ ਅਣਪਛਾਤੇ ਵਿਅਕਤੀਆਂ ਦੇ ਵੱਲੋਂ Flipkart Amazon delivery store Gurdaspur road ਥਾਣਾ ਸਿਵਲ ਲਾਈਨ ਬਟਾਲਾ ਦੇ ਏਰੀਆ ਦੇ ਵਿੱਚ ਸਟੋਰ ਤੋੜ ਕੇ ਲਗਭਗ ਸੱਤ ਲੱਖ ਰੁਪਏ ਦੀ ਨਕਦੀ ਅਤੇ ਹੋਰ ਚੋਰੀ ਕਰ ਲਈ ਗਈ ਸੀ, ਜਿਸ ਦੇ ਉੱਤੇ ਐਸਪੀ ਡਿਟੈਕਟਿਵ ਦੀ ਨਿਗਰਾਨੀ ਹੇਠ ਪੁਲਿਸ ਟੀਮਾਂ ਦੇ ਵੱਲੋਂ ਸਖਤ ਮਿਹਨਤ ਕੀਤੀ ਗਈ ਅਤੇ ਲਗਭਗ ਦਸ ਦਿਨਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਜ਼ਿਲ੍ਹਾ ਸਾਂਬਾ ਦੇ ਏਰੀਏ ਦੇ ਦੋ ਦੋਸ਼ੀ ਸੁਰੇਸ਼ ਕੁਮਾਰ, ਜਿਨ੍ਹਾਂ ਦਾ ਪਿੰਡ ਡੇਰਾ ਭਤੋਰੀ ਜ਼ਿਲ੍ਹਾ ਸਾਂਬਾ, ਅਤੇ ਉਮਰ ਵਸੀਮ ਵਾਸੀ ਮੋਰ ਜ਼ਿਲ੍ਹਾ ਰਿਆਸੀ ਜੰਮੂ ਕਸ਼ਮੀਰ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੋਵਾਂ ਦੇ ਕੋਲੋਂ ਇੱਕ ਮਾਰੂਤੀ ਕਾਰ, ਵਾਰਦਾਤ ਵਿੱਚ ਪਹਿਨੇ ਕੱਪੜੇ ਅਤੇ ਹੋਰ ਸਮਾਨ ਬਰਾਮਦ ਕੀਤਾ ਗਿਆ, ਜਦਕਿ ਇਹਨਾਂ ਦੇ ਦੋ ਹੋਰ ਸਾਥੀ ਅਤੇ ਚੋਰੀ ਕੀਤਾ ਗਿਆ ਸਮਾਨ ਬਰਾਮਦ ਕਰਨਾ ਉਹਨਾਂ ਦੱਸਿਆ ਕਿ ਬਾਕੀ ਹੈ। ਇਸੇ ਤਰ੍ਹਾਂ ਪੰਦਰਾਂ ਜਨਵਰੀ ਵੀਹ ਸੌ ਪੱਚੀ ਨੂੰ ਬਲਜਿੰਦਰ ਸਿੰਘ ਵਾਸੀ ਬੁੱਢਾ ਕੋਟ ਥਾਣਾ ਸ਼ੇਖਵਾਂ, ਜੋ ਆਪਣੇ ਪਰਿਵਾਰ ਸਮੇਤ ਬਟਾਲਾ ਆਇਆ ਸੀ, ਉਹਦੇ ਕੋਲੋਂ ਚਾਰ ਨਾਮਲੂਮ ਨੌਜਵਾਨਾਂ ਦੇ ਵੱਲੋਂ ਕਰੇਟਾ ਗੱਡੀ ਖੋਹ ਲਈ ਗਈ ਸੀ। ਇਸੇ ਤਰ੍ਹਾਂ ਸਤਾਰਾਂ ਜਨਵਰੀ ਵੀਹ ਸੌ ਪੱਚੀ ਨੂੰ ਕਸਬਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਰਿਲਾਇੰਸ ਸਮਾਰਟ ਸਟੋਰ ਦੇ ਵਿੱਚ ਦੋ ਨਾਮਲੂਮ ਨੌਜਵਾਨਾਂ ਨੇ ਇੱਕ ਕਰੇਟਾ ਕਾਰ ਜਿਸ ਦੇ ਵਿੱਚੋਂ ਆਏ ਸੀ, ਹਥਿਆਰਾਂ ਦੀ ਨੋਕ ਤੇ ਲਗਭਗ ਵੀਹ ਹਜ਼ਾਰ ਦੀ ਨਕਦੀ ਲੁੱਟੀ ਅਤੇ ਫਰਾਰ ਹੋ ਗਏ ਸੀ। ਇਸ ਸਬੰਧ ਵਿੱਚ ਵੀ ਪੁਲਿਸ ਦੀ ਟੀਮ ਨੇ ਪੰਜ ਦਿਨਾਂ ਦੇ ਵਿੱਚ ਦੋਸ਼ੀਆਂ ਨੂੰ ਟਰੇਸ ਕੀਤਾ ਹੈ। ਉਹਨਾਂ ਦੇ ਕੋਲੋਂ ਕਰੇਟਾ ਕਾਰ ਜੋ ਵਾਰਦਾਤ ਵਿੱਚ ਵਰਤੀ ਗਈ ਸੀ, ਬੱਤੀ ਬੋਰ ਦਾ ਪਿਸਟਲ, ਚਾਰ ਜਿੰਦਾ ਕਾਰਤੂਸ, ਇੱਕ ਮੋਬਾਈਲ ਫੋਨ, ਖਾਸ ਕਰਕੇ ਇੱਕ ਸੋਨੇ ਦੀ ਮੁੰਦਰੀ, ਚਾਂਦੀ ਅਤੇ ਹੋਰ ਸਮਾਨ ਬਰਾਮਦ ਕੀਤਾ ਗਿਆ। ਇਹਨਾਂ ਮੁਜਰਮਾਂ ਕੋਲੋਂ ਇੱਕ ਇਨੋਵਾ ਕਾਰ ਅਤੇ ਇੱਕ ਹੋਰ ਗੱਡੀ ਵੀ ਬਰਾਮਦ ਕੀਤੀ ਗਈ ਹੈ। ਗ੍ਰਿਫਤਾਰ ਕੀਤੇ ਗਏ ਮੁਜਰਮਾਂ ਦੇ ਬਾਬਤ ਉਹਨਾਂ ਨੇ ਵਿਸਥਾਰਤ ਜਾਣਕਾਰੀ ਦਿੱਤੀ ਹੈ।
ਤਾਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਅ, ਹਾਲ ਫਿਲਹਾਲ ਅ, ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਜਿਹੜੇ ਦੋ ਅ, ਤਿੰਨ ਵੱਡੇ ਇਨਸੀਡੈਂਟਸ ਹੋਏ, ਤਾਂ ਉਹਨੂੰ ਲਿਮਿਟਿਡ ਟਾਈਮ ਦੇ ਵਿੱਚ ਜਿਹੜਾ ਬਟਾਲਾ ਪੁਲਿਸ ਨੇ ਟਰੇਸ ਕਰਤਾ, ਉਹਦੇ ਬਾਰੇ ਪ੍ਰੈਸ ਬਰੀਫਿੰਗ ਹੈ। ਪਹਿਲਾ ਜਿਹੜਾ ਇਨਸੀਡੈਂਟ ਹੈ, ਇਹ ਬਾਰਾਂ ਇੱਕ ਦੋ ਹਜ਼ਾਰ ਪੱਚੀ ਅ, ਦੀ ਦਰਮਿਆਨੀ ਰਾਤ ਦਾ ਇਨਸੀਡੈਂਟ ਹੈ। ਇਹਦੇ ਵਿੱਚ ਕੁਝ ਅਣਪਛਾਤੇ ਵਿਅਕਤੀ ਆਏ ਸੀਗੇ, ਤਾਂ ਇੱਥੇ ਇੱਕ ਫਲਿੱਪਕਾਰਟ ਕਮ ਐਮਾਜ਼ਨ ਦਾ ਇੱਕ ਵੇਅਰ ਹਾਊਸ ਹੈ, ਤਾਂ ਉੱਥੇ ਇੱਕ ਕਰੰਚੀ ਕਰੰਸੀ ਚੈਸਟ ਨੂੰ ਉਹ ਪਾੜ ਲਾ ਕੇ ਉਹਨੂੰ ਲੈ ਕੇ ਗਏ ਸੀਗੇ। ਤਾਂ ਇਹ ਬੜਾ ਇੱਕ ਸੈਂਸੇਸ਼ਨਲ ਕ੍ਰਾਈਮ ਸੀਗਾ। ਤਾਂ ਜਦੋਂ ਇਹ ਨੋਟਿਸ ਆਇਆ, immediately F I R number seven was registered in the concerned police station. ਉਸ ਤੋਂ ਬਾਅਦ ਸਾਡੀ ਜਿਹੜੀ ਸਿਟੀ ਟੀਮ ਹੈ ਐਂਡ ਜਿਹੜਾ ਸੀਆਈਏ ਟੀਮ ਹੈ, ਉਹ ਉਹਦੇ ਚ ਲੱਗ ਗਈ ਹੈ। ਦਾ ਐਂਟਾਇਰ ਆਪਰੇਸ਼ਨ ਜਿਹੜਾ ਇਹਦੇ ਵਿੱਚ ਹੋਇਆ under the supervision of S P D ਸਾਹਿਬ। ਤਾਂ ਸਿਟੀ ਵਾਲੀ ਜਿਹੜੀ ਟੀਮ ਹੈ, ਉਹਦੇ ਵਿੱਚ ਡੀਐਸਪੀ ਸਿਟੀ ਸੀਗੇ and concerned S H O, and ਜਿਹੜੀ ਸੀਆਈਏ ਵਾਲੀ team, that was led by D S P D, C I A incharge, ਬਾਕੀ ਅ, ਜਿਹੜੇ ਅ, ਇੱਥੇ ਨਾਲ ਦੇ ਸਾਡੇ ਹੈਗੇ ਨੇ ਹਰਜਿੰਦਰ ਜੀਪੀ। ਸੋ ਇਹਦੇ ਵਿੱਚ ਬੜਾ ਵਧੀਆ ਕੰਮ ਕਰਦੇ ਹੋਏ ਟੈਕਨੀਕਲੀ ਐਂਡ ਹਿਊਮਨ ਇੰਟ ਦੇ ਬੇਸਿਸ ਤੇ ਇਹਨੂੰ ਰਿਲੈਂਟਲੈਸਲੀ ਪਰਸਿਊ ਕਰਕੇ ਇਸ ਕੇਸ ਨੂੰ, ਤਾਂ ਇਹਦੇ ਵਿੱਚ ਪਹਿਲਾਂ ਤਾਂ ਦੋ ਤਿੰਨ ਦਿਨ ਅ, ਬਾਅਦ ਆਫਟਰ ਦਾ ਇਨਸੀਡੈਂਟ ਸਾਨੂੰ ਉਹ ਕਰੰਸੀ ਚੈਸਟ ਮਿਲ ਗਿਆ ਸੀਗਾ। ਉਦੋਂ ਮੀਡੀਆ ਵੀ ਹਾਜ਼ਰ ਆਈ ਸੀਗੀ। ਉਹਦੇ ਜਿਹੜੇ ਤਾਲੇ ਔਰ ਉਹਦੇ ਜਿਹੜੇ ਉਹ ਸਾਈਡਸ ਉਹ ਪੁੱਟੇ ਗਏ ਸੀਗੇ। ਉਹਦੇ ਵਿੱਚ ਕਰੀਬਨ ਸੱਤ ਲੱਖ ਰੁਪਏ ਜਿਹੜੇ ਅ, ਪੈਸੇ ਸੀਗੇ, they were missing along with a mobile phone. ਉਸ ਤੋਂ ਬਾਅਦ ਫਰਦਰ ਉਹਨੂੰ ਪਰਸਿਊ ਕਰਦੇ ਕਰਦੇ ਇਵੈਂਚੁਅਲੀ ਇਹ ਕੇਸ ਅਸੀਂ ਟਰੇਸ ਕਰ ਲਿਆ ਆਪਣੀ ਟੀਮ ਦੀ ਮਿਹਨਤ ਸਦਕਾ। ਤਾਂ ਉਹਦੇ ਵਿੱਚ ਜਿਹੜੇ ਮੁਲਜ਼ਮ ਹੈ, ਉਹ ਆਈਡੈਂਟੀਫਾਈ ਅਸੀਂ ਕੀਤੇ ਕਿ they are from J and K. ਤਾਂ ਸਪੈਸ਼ਲ ਟੀਮਸ ਇਹਦੇ ਵਿੱਚ ਕੰਸਟੀਟਿਊਟ ਕੀਤੀਆਂ ਗਈਆਂ, ਤਾਂ ਉਹਨਾਂ ਨੂੰ ਜੇ ਐਂਡ ਕੇ ਭੇਜਿਆ ਗਿਆ। ਉੱਥੇ ਜਿਹੜੇ ਇਹ ਮੁਲਜ਼ਮ ਹੈ, ਇਹਨਾਂ ਦੀ ਅ, ਗ੍ਰਿਫਤਾਰੀ ਉੱਥੇ ਹੋਈ। ਤਾਂ ਇਹਦੇ ਵਿੱਚ ਇੱਕ ਸੁਰੇਸ਼ ਕੁਮਾਰ ਹੈ ਅ, ਜਿਹੜਾ ਇਹਦੇ ਵਿੱਚ ਗ੍ਰਿਫਤਾਰ ਹੋਇਆ, ਇੱਕ ਉਮਰ ਵਸੀਮ ਹੈ, ਇਹਦੀ ਵੀ ਇਹਦੇ 'ਚ ਗ੍ਰਿਫਤਾਰੀ ਹੋਈ। ਐਂਡ ਬਰਾਮਦਗੀ ਵਜੋਂ ਅਸੀਂ ਅ, ਇੱਕ ਲੋਕਰ ਜਿਹੜਾ ਕਰੰਸੀ ਚੈਸਟ, ਉਹ ਇਹਦੇ 'ਚ ਬਰਾਮਦ ਹੋਇਆ। ਇੱਕ ਮਾਰੂਤੀ ਇਕੋ ਗੱਡੀ ਵੀ ਇਹਦੇ ਵਿੱਚ ਅ, ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀਗੀ, ਤਾਂ ਉਹ ਵੀ ਇਹਦੇ 'ਚ ਅ, ਬਰਾਮਦ ਹੋਈ ਹੈ। ਤਾਂ ਇਹਦੇ 'ਚ ਹੋਰ ਅ, ਦੋ ਬੰਦੇ ਰਹਿੰਦੇ ਹੈ, I won't disclose the names, but ਉਹਨਾਂ ਦੀ ਵੀ ਗ੍ਰਿਫਤਾਰੀ ਵੀ ਇਹਦੇ 'ਚ ਜਲਦੀ ਹੋਊਗੀ। ਜਿਹੜਾ ਸਾਡਾ ਅ, ਦੂਸਰੀ ਜਿਹੜੀ ਪ੍ਰੈਸ ਬਰੀਫਿੰਗ ਐਂਡ ਸੈਂਸੇਸ਼ਨਲ ਜਿਹੜੇ ਦੋ ਤਿੰਨ ਇਨਸੀਡੈਂਟਸ ਬੈਕ ਟੂ ਬੈਕ ਬਟਾਲੇ ਐਂਡ ਨੇਬਰਿੰਗ ਜ਼ਿਲ੍ਹਿਆਂ ਦੇ ਵਿੱਚ ਹੋ ਰਹੇ ਸੀਗੇ, ਤਾਂ ਇਹਦੇ ਵਿੱਚ ਪੰਦਰਾਂ ਇੱਕ ਦੋ ਹਜ਼ਾਰ ਪੱਚੀ ਨੂੰ, ਪੰਦਰਾਂ ਜਨਵਰੀ ਨੂੰ ਇੱਥੇ ਤੁਹਾਨੂੰ ਪਤਾ ਹੀ ਹੈ ਸਿਵਲ ਲਾਈਨ ਏਰੀਆ ਦੇ ਵਿੱਚ ਇੱਕ ਕਰੇਟਾ ਗੱਡੀ ਖੋਈ ਗਈ ਸੀਗੀ। ਤਾਂ ਉਹ ਸਾਰਾ ਜਿਹੜਾ ਇਨਸੀਡੈਂਟ ਹੈ, ਉਹ ਸੀਸੀਟੀਵੀ ਫੁਟੇਜ ਦੇ ਵਿੱਚ ਰਿਕਾਰਡ ਹੋਇਆ ਸੀਗਾ, ਉਹ ਮੀਡੀਆ ਤੇ ਵੀ ਕਾਫ- ਕਾਫੀ ਚੱਲਿਆ। ਤਾਂ ਉਸ ਤੋਂ ਬਾਅਦ ਇਹ ਜਿਹੜਾ ਗਰੁੱਪ ਹੈ, ਇਹ ਜਾ ਕੇ ਸੋਲਾਂ ਤਰੀਕ ਨੂੰ, ਮਤਲਬ ਅਗਲੇ ਦਿਨ, ਇਹ ਪੱਟੀ ਤਰਨਤਾਰਨ ਜਾ ਕੇ ਉੱਥੇ ਇਹਨਾਂ ਨੇ ਇੱਕ ਇਨਸੀਡੈਂਟ ਕਰਤਾ। ਉੱਥੇ ਇੱਕ ਰਿਲਾਇੰਸ ਸਟੋਰ ਹੈ, ਤਾਂ ਉਹਦੇ ਵਿੱਚ ਜਾ ਕੇ ਗਨ ਪੁਆਇੰਟ ਤੇ ਕਰੀਬਨ ਸਤਵੰਜਾ ਹਜ਼ਾਰ ਰੁਪਏ ਜਿਹੜਾ ਕੈਸ਼ ਹੈ, ਉਹ ਖੋਇਆ ਗਿਆ। ਤਾਂ ਇਨ ਕੰਟੀਨਿਊਏਸ਼ਨ ਇਹਨਾਂ ਨੇ ਬ੍ਰੇਕ ਨਹੀਂ ਲਈ। ਫਿਰ ਅਗਲੇ ਦਿਨ ਸਤਾਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਜਿਹੜਾ ਫਤਿਹਗੜ੍ਹ ਚੂੜੀਆਂ ਏਰੀਆ ਸਾਡਾ ਹੈਗਾ, ਉੱਥੇ ਅਗੇਨ ਇੱਕ ਰਿਲਾਇੰਸ ਸਟੋਰ ਹੈ, ਉੱਥੇ ਜਾ ਕੇ ਗਨ ਪੁਆਇੰਟ ਤੇ ਇਹਨਾਂ ਨੇ ਕਰੀਬਨ ਛਪੰਜਾ ਸਤਵੰਜਾ ਹਜ਼ਾਰ ਰੁਪਏ ਜਿਹੜੇ ਕੈਸ਼ ਉਹ ਖੋਏ।
ਉਸ ਤੋਂ ਬਾਅਦ ਇੱਕ ਦਿਨ ਛੱਡ ਕੇ ਉੱਨੀ ਨੂੰ ਅਗੇਨ ਇਹ ਜਿਹੜਾ ਗਰੁੱਪ ਹੈ, ਇਹ ਥਾਣਾ ਅਜਨਾਲਾ ਦੇ ਏਰੀਆ ਦੇ ਵਿੱਚ ਇੱਕ ਜੁਐਲਰੀ ਸ਼ਾਪ ਹੈ, ਉੱਥੇ ਦਿਨ ਦਹਾੜੇ ਆਰਮਡ ਰੋਬਰੀ ਇਹਨਾਂ ਨੇ ਕਰਤੀ। ਤਾਂ ਉਹਦੀ ਵੀ ਫੁਟੇਜ ਪਬਲਿਕ ਡੋਮੇਨ ਦੇ ਵਿੱਚ ਹੈ। ਤਾਂ ਇਹਨਾਂ ਨੇ ਉਹਨਾਂ ਨੂੰ ਬੰਦ ਕਰਤਾ, ਜਿਹੜੇ ਉੱਥੇ ਉਹ ਓਨਰ ਸੀਗਾ, ਇੱਕ ਕਮਰੇ ਦੇ ਵਿੱਚ, ਐਂਡ ਉਹਨਾਂ ਦੇ ਪਿੱਛੇ ਉਹ ਸਾਰਾ ਸਮਾਨ ਖੰਗਾਲ ਕੇ ਉੱਥੇ ਪੈਸੇ ਖੋਏ। ਤਾਂ ਉੱਥੇ ਛੇ ਕਿਲੋ ਚਾਂਦੀ, ਸਾਢੇ ਛੇ ਤੋਲੇ ਸੋਨਾ ਔਰ ਪੰਜਾਹ ਹਜ਼ਾਰ ਰੁਪਏ ਕੈਸ਼ ਜਿਹੜਾ ਇਹਦੇ 'ਚ ਅ, ਇਹਨਾਂ ਨੇ ਖੋਇਆ ਸੀਗਾ। ਸੋ ਇਹ ਇੱਕ ਬਹੁਤ ਸੈਂਸੇਸ਼ਨਲ ਕ੍ਰਾਈਮ ਸੀਗਾ। ਇਹਦੇ ਵਿੱਚ ਸਿਰਫ ਬਟਾਲਾ ਅਫੈਕਟਡ ਨਹੀਂ ਸੀਗਾ, ਬਲਕਿ border area including Tarn Taran and Amritsar. ਤਾਂ ਇਹ ਜਦੋਂ ਇਹਦੀ ਕੋਗਨੀਜ਼ੈਂਸ ਹੋਈ, ਇਹਦੇ ਵਿੱਚ ਪਰਚਾ ਅਸੀਂ ਰੋਬਰੀ ਦਾ ਦਰਜ ਕਰ ਲਿਆ ਸੀਗਾ। ਤਾਂ ਅਗੇਨ ਟੀਮਸ ਇਹਦੇ ਵਿੱਚ ਬਣਾਈਆਂ ਗਈਆਂ ਸੀਗੀਆਂ। This was also led by S P D ਸਾਹਿਬ। ਤਾਂ ਇਹਦੇ ਵਿੱਚ ਡੀਐਸਪੀ ਫਤਿਹਗੜ੍ਹ ਚੂੜੀਆਂ ਵਿਪਨ ਜੀ ਅ, ਉਹ ਕਰ ਰਹੇ ਸੀਗੇ, ਨਾਲ ਅ, ਆਪਣੇ ਜਿਹੜੇ ਐਸਐਚਓ ਫਤਿਹਗੜ੍ਹ ਚੂੜੀਆਂ ਕਿਰਨ, ਉਹ ਇਸ ਕੰਮ ਤੇ ਲੱਗੇ, ਅਲੋਂਗ ਵਿਦ ਜਿਹੜੀ ਸੀਆਈਏ ਟੀਮ ਹੈਗੀ ਸਾਡੀ। ਤਾਂ ਇਹਨਾਂ ਨੇ ਜੁਆਇੰਟਲੀ ਇਸ ਕੇਸ ਨੂੰ ਬੜਾ ਡਿਲੀਜੈਂਟਲੀ ਪਰਸਿਊ ਕੀਤਾ। ਪੰਜ ਦਿਨ continuously technically and human int ਪਾਸੇ ਇਸ ਅ, ਮਤਲਬ ਅਕਿਊਜ਼ ਨੂੰ ਪਰਸਿਊ ਕੀਤਾ ਗਿਆ। ਇਵੈਂਚੁਅਲੀ ਇਹ ਜਿਹੜਾ ਅ, ਮੁਕੱਦਮਾ ਹੈ, ਬਟਾਲਾ ਪੁਲਿਸ ਨੇ ਇਹ ਟਰੇਸ ਕਰ ਲਿਆ। ਤਾਂ ਇਹਦੇ ਵਿੱਚ ਫਿਲਹਾਲ ਤਿੰਨ ਬੰਦੇ ਜਿਹੜੇ ਹੈ ਅ, ਜਿਹੜੇ ਗ੍ਰਿਫਤਾਰ ਹੋਏ ਨੇ। ਇੱਕ ਕਰਨਵੀਰ ਸਿੰਘ ਹੈ, ਅ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ, ਇਹ ਇਹਦੇ ਚ ਅ, ਫੜਿਆ ਗਿਆ। ਇਸ ਤੋਂ ਇਲਾਵਾ ਮੋਨਾ ਹੈ, ਮੋਨਾ ਪੁੱਤਰ ਪੰਕਾ, ਇਹ ਤਰਨਤਾਰਨ ਅ, ਦਾ, ਤਰਨਤਾਰਨ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇੱਕ ਸਲਮਾਨ ਪੁੱਤਰ ਸਤਵੰਤ ਵਾਸੀ ਧਰਮਕੋਟ ਰੰਧਾਵਾ। ਇਹਦੇ 'ਚ ਇਹ ਜਿਹੜੇ ਬੰਦੇ ਹੈ, ਇਹ ਫੜੇ ਗਏ। ਤਾਂ ਇਹਨਾਂ ਕੋਲੋਂ ਅਸੀਂ ਇੱਕ ਕਰੇਟਾ ਕਾਰ ਜਿਹੜੀ ਸਿਵਲ ਲਾਈਨ ਏਰੀਆ 'ਚ ਖੋਈ ਗਈ ਸੀਗੀ ਗਨ ਪੁਆਇੰਟ ਤੇ, ਉਹ ਇਹਨਾਂ ਕੋਲੋਂ ਰਿਕਵਰ ਕਰ ਲਈ। ਇਸ ਤੋਂ ਇਲਾਵਾ ਇਹ ਵਾਰਦਾਤਾਂ ਦੇ ਵਿੱਚ ਇੱਕ ਵੈਨਿਊ ਕਾਰ ਦਾ ਇਸਤੇਮਾਲ ਅ, ਕਰਦੇ ਸੀਗੇ, ਉਹ ਵੀ ਖੋਈ ਗਈ ਸੀਗੀ, ਉਹ ਵੀ ਅਸੀਂ ਰਿਕਵਰ ਕਰ ਲਈ। ਇੱਕ ਕਾਰ ਇਨੋਵਾ ਅ, ਜਿਹੜਾ ਇਹ ਇਸਤੇਮਾਲ ਕਰ ਰਹੇ ਸੀਗੇ, ਉਹ ਵੀ ਇਹਦੇ ਵਿੱਚ ਬਰਾਮਦ ਹੋਈ। ਸੋ ਤਿੰਨ ਜਿਹੜੀ ਕਾਰਾਂ ਇਹਦੇ ਵਿੱਚ ਬਰਾਮਦ ਹੋਈਆਂ। ਇੱਕ ਪਿਸਟਲ ਅ, ਬੱਤੀ ਬੋਰ ਦਾ ਸਮੇਤ ਚਾਰ ਜ਼ਿੰਦਾ ਅ, ਕਾਰਤੂਸ ਰੋਂਦ ਜਿਹੜੇ ਹੈਗੇ, ਉਹ ਵੀ ਇਹਦੇ 'ਚ ਰਿਕਵਰ ਹੋਏ। ਇਸ ਤੋਂ ਇਲਾਵਾ ਇੱਕ ਸੋਨੇ ਦੀ ਮੁੰਦਰੀ, ਦੋ ਕਿਲੋ ਅੱਸੀ ਗ੍ਰਾਮ ਚਾਂਦੀ ਫਿਲਹਾਲ ਇਹਦੇ ਵਿੱਚ ਜਿਹੜੀ ਰਿਕਵਰੀ ਹੋਈ ਹੈ। ਤਾਂ ਦੋਨਾਂ ਕੇਸਾਂ ਦੇ ਵਿੱਚ ਐਕਸੈਪਸ਼ਨਲ ਕੰਮ ਕਰਦੇ ਹੋਏ ਬਟਾਲਾ ਪੁਲਿਸ ਨੇ ਇਹ ਦੋਨੋਂ ਜਿਹੜੇ ਕੇਸਿਸ ਹੈ, ਇਹਨਾਂ ਨੂੰ ਟਰੇਸ ਕਰ ਲਿਆ। ਬਾਕੀ ਇਹਦੇ 'ਚ ਕੁਝ ਕੁਝ ਪੁਆਇੰਟਸ ਰਹਿੰਦੇ ਨੇ, ਤਾਂ ਫਰਦਰ ਇਨਵੈਸਟੀਗੇਸ਼ਨ ਇਹਦੇ ਵਿੱਚ ਚੱਲ ਰਹੀ ਹੈ। Thank you.
Sir, ਇਹ ਜਿਹੜੇ ਲੋਕ ਨੇ, ਤਿੰਨ ਲੋਕ ਜਿਹੜੇ ਇੱਥੇ ਵਾਲੇ ਆ, ਇਹ ਆਪਸ 'ਚ ਕਿਸ ਤਰ੍ਹਾਂ ਮਿਲੇ ਜਾਂ ਕਿਹੜੀ ਗੈਂਗ ਨਾਲ ਸੰਬੰਧਿਤ ਆ ਜਾਂ ਇਹ ਕਿਉਂ ਇਹ ਕਰਦੇ ਨੇ, ਕੁਝ ਐਸਾ ਪਤਾ ਲੱਗਾ?
ਨਹੀਂ, ਇਹਨਾਂ ਦਾ ਅ, ਪਿੱਛੇ ਵੀ ਅ, ਇਹਦੇ 'ਚ ਇੱਕ ਬੰਦਾ ਦਾ ਕ੍ਰਿਮੀਨਲ ਰਿਕਾਰਡ ਹੈਗਾ, ਤਾਂ ਬਾਕੀਆਂ ਦਾ ਹਜੇ ਤੱਕ ਉਹ ਕਲੀਅਰ ਸਾਨੂੰ ਨਹੀਂ ਹੋਇਆ। ਤਾਂ ਆਫ ਲੇਟ ਇਹਨਾਂ ਦੇ ਐਸੋਸੀਏਟਸ, ਮਤਲਬ ਕ੍ਰਿਮੀਨਲਸ ਦੇ ਐਸੋਸੀਏਟਸ ਇੱਕ ਦੂਜੇ ਦੇ ਨਾਲ ਉਹ ਇੱਕ ਅ, ਇਹਨਾਂ ਦਾ ਬੰਦਾ ਇੱਕ ਐਸੋਸੀਏਸ਼ਨ, ਤਾਂ ਉਹਦੇ ਰਾਹੀਂ ਇਹ ਇੱਕ ਦੂਜੇ ਨੂੰ ਮਿਲੇ ਸੀਗੇ। ਇਹਨਾਂ ਨੇ ਗੈਂਗ ਇਸ ਤਰ੍ਹਾਂ ਬਣਾਇਆ ਸੀਗਾ ਕਿ ਇਹ ਤਿੰਨੇ ਬੰਦੇ ਅਲੱਗ-ਅਲੱਗ ਜ਼ਿਲ੍ਹਿਆਂ ਨੂੰ ਬਿਲੋਂਗ ਕਰਦੇ ਸੀਗੇ, ਬਟਾਲੇ ਨੂੰ, ਅੰਮ੍ਰਿਤਸਰ ਨੂੰ, ਤਰਨਤਾਰਨ ਨੂੰ, ਤਾਂ ਕਰਕੇ ਜਿਹੜੀ ਵਾਰਦਾਤਾਂ ਵੀ ਅਲੱਗ-ਅਲੱਗ ਜ਼ਿਲ੍ਹਿਆਂ ਨੇ ਇਹਨਾਂ ਦੇ ਇਹਨਾਂ ਨੇ ਅੰਜਾਮ ਦਿੱਤੀ।
ਸਰ, ਜਿਹੜੇ ਜੰਮੂ ਵਾਲੇ ਆ, ਇਹ ਲੁੱਟ ਖੋਹ ਕਰਕੇ ਪਹਿਲਾਂ ਕਿੰਨੀਆਂ ਕੀਤੀਆਂ ਔਰ ਵਾਪਸ ਜੰਮੂ ਚਲੇ ਜਾਂਦੇ ਨੇ?
ਅਸੀਂ ਅਸੀਂ ਉਹ ਜਿਹੜੇ ਐਗਜ਼ੈਕਟ ਇਨਸੀਡੈਂਟਸ ਇਹਨਾਂ ਨੇ ਅ, ਕੀਤੇ ਹੈਗੇ ਨੇ, ਉਹਦਾ ਅਸੀਂ ਜਾਇਜ਼ਾ ਲੈ ਰਹੇ ਨੇ, ਬਟ ਪ੍ਰੀਲਿਮਿਨਰੀ ਤੌਰ ਤੇ ਇਹ ਇੱਕ ਇੰਟਰ ਸਟੇਟ ਗਰੋਹ ਸੀਗਾ। ਇਹਨਾਂ ਨੇ ਆਪਣੀ ਪੁੱਛਗਿੱਛ ਦੇ ਵਿੱਚ ਮੰਨਿਆ ਕਿ ਇਹਨਾਂ ਨੇ ਹਿਮਾਚਲ 'ਚ ਵੀ ਅ, ਵਾਰਦਾਤਾਂ ਕੀਤੀਆਂ ਹੈਗੀਆਂ ਔਰ I think U P ਦੇ ਵਿੱਚ ਵੀ, ਉਹ ਪ੍ਰੈਸ ਨੋਟ ਦੇ ਵਿੱਚ ਡਿਟੇਲਡ ਹੈਗਾ ਉਸ, ਅ, ਮਤਲਬ ਅਲੱਗ-ਅਲੱਗ ਸਟੇਟਸ ਦੇ ਵਿੱਚ ਇਹਨਾਂ ਨੇ ਇਨਸੀਡੈਂਟਸ ਕੀਤੇ ਹੋਏ ਨੇ।
ਸਰ, ਜਿਹੜਾ ਅਹ, ਤਿੰਨ ਜਣੇ ਅਹ, ਪੰਜਾਬ ਵਾਲੇ ਨੇ ਇਸ ਵੇਲੇ, ਔਰ ਇਹ ਤਿੰਨੇ ਗੱਡੀਆਂ ਜਿਹੜੀਆਂ ਇਹਨਾਂ ਕੋਲ ਰਿਕਵਰ ਹੋਈਆਂ, ਤਿੰਨੇ ਗੋਆ ਵਾਲੀਆਂ ਗੱਡੀਆਂ?
ਇਹ 'ਚ ਵੈਨਿਊ ਐਂਡ ਕਰੇਟਾ ਤਾਂ ਇੱਥੇ ਹੀ ਅ, ਜਿਹੜੀ ਵੈਨਿਊ ਹੈ ਉਹ ਵੀ ਅ, ਖੋਈ ਗਈ ਹੈ, ਤਾਂ ਜਿਹੜੀ ਇਨੋਵਾ ਹੈ ਉਹ ਵਰਤੀ ਜਾਂਦੀ ਸੀਗੀ ਇਨਸੀਡੈਂਟਸ ਦੇ ਵਿੱਚ।
ਸਰ, ਇਹਨਾਂ ਨੇ ਕੋਈ ਹੋਰ ਵੀ ਡਿਸਕਲੋਜ਼ ਕੀਤਾ ਕਿ ਹੋਰ ਵੀ ਇਹ ਇਹ ਕ੍ਰਾਈਮ ਜਿਹੜੇ ਹੋਏ ਹੋਣ ਰੀਸੈਂਟਲੀ?
ਫਿਲਹਾਲ ਇਹ ਜਿਹੜੇ ਚਾਰ ਅ, ਅ, ਹਾਲ ਫਿਲਹਾਲ ਇਹ ਇਨਸੀਡੈਂਟਸ ਹੋਏ ਸੀਗੇ, ਤਾਂ ਇਹ ਤਾਂ ਇਹ ਮੰਨ ਗਏ। ਅ, ਬਾਕੀ ਵੀ ਇਹਨਾਂ ਨੂੰ ਪੁੱਛਗਿੱਛ ਕਰਕੇ ਕੋਈ ਪਿੱਛੇ ਇਹਨਾਂ ਨੇ ਹੋਰ ਵੀ ਵਾਰਦਾਤਾਂ ਕੀਤੀਆਂ ਹੋਣਗੀਆਂ, ਤਾਂ ਉਹਦਾ ਵੀ ਆਪਾਂ ਕਲੀਅਰ ਕਰਾਵਾਂਗੇ।